ਸਤਿ ਸ੍ਰੀ ਅਕਾਲ। Punjab_Land ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਆਪਣੇ ਨਾਲ ਬਹੁਤ ਹੀ ਮਸ਼ਹੂਰ ਪੰਜਾਬੀ ਸਿੰਗਰ ਐਂਡ ਰਾਈਟਰ ਜਰਨੈਲ ਸਿੰਘ ਰੱਤੋਕੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਆਪਾਂ ਸਵਾਗਤ ਕਰਦੇ ਸਾਡੇ ਚੈਨਲ ਤੇ। ਜਰਨੈਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਬਿਜ਼ੀ ਟਾਈਮ ਕੱਢ ਕੇ ਸਾਡੇ ਚੈਨਲ ਤੇ ਆਏ।
ਸਤਿ ਸ਼੍ਰੀ ਅਕਾਲ ਜੀ।
ਪੰਜਾਬੀ ਸਿੰਗਿੰਗ ਦੀ ਜੇ ਗੱਲ ਕੀਤੀ ਜਾਵੇ, ਬਹੁਤ ਆਰਟਿਸਟ ਆ ਜਿਹੜੇ ਸੰਘਰਸ਼ ਦੇ ਵਿੱਚੋਂ ਲੰਘ ਕੇ ਆਪਣਾ ਨਾਮ ਕਿਸੇ ਮੁਕਾਮ ਤੱਕ ਪਹੁੰਚੇ। ਇਸੇ ਤਰ੍ਹਾਂ ਦਾ ਹੀ ਸਿੰਗਰ ਹੈ ਜਰਨੈਲ ਸਿੰਘ ਰੱਤੋਕੇ। ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ, ਤੁਸੀਂ ਜਿਹੜਾ ਆਪਣਾ ਸਿੰਗਿੰਗ ਲਾਈਨ ਆ ਕਦੋਂ ਸਟਾਰਟ ਕੀਤੀ ਤੇ ਕਿਹੜਾ ਤੁਹਾਡਾ ਪਹਿਲਾ Song as a official ਆਇਆ?
ਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਪਹਿਲਾਂ Punjab_Land ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਇੱਦਾਂ ਭਾਜੀ, ਜਦੋਂ ਸ਼ੁਰੂ ਕੀਤਾ ਸੀ ਉੱਦਾਂ ਵੈਸੇ ਤਾਂ ਸਾਰੇ ਆਰਟਿਸਟ ਸੇਮ ਹੀ ਗੱਲ ਹੋ ਜਾਂਦੀ ਹੈ ਕਿ ਬਚਪਨ ਤੋਂ ਹੀ ਆ।
ਹੂੰ ਹੂੰ ਬਿਲਕੁਲ।
ਅਤੇ ਚਲੋ ਇਹ ਸ਼ੌਂਕ ਤਾਂ ਜਿਹੜਾ ਇੱਕ ਸ਼ੌਂਕ ਹੁੰਦਾ ਹੈ ਪਹਿਲਾਂ, ਸ਼ੌਂਕ ਬਾਅਦ ਦੇ ਵਿੱਚ ਇੱਕ ਤੁਹਾਡਾ ਪ੍ਰੋਫੈਸ਼ਨ 'ਚ ਬਦਲ ਜਾਂਦਾ।
ਹੂੰ ਹੂੰ
ਸੋ ਸਾਡੇ ਨਾਲ ਵੀ ਉੱਦਾਂ ਹੀ ਹੋਇਆ ਕੁਛ ਕਿ ਹੈ ਤਾਂ ਸ਼ੌਂਕ ਹੀ ਸ਼ੌਂਕ, ਹੌਲੀ ਹੌਲੀ ਪ੍ਰੋਫੈਸ਼ਨ ਦੇ ਵਿੱਚ ਚੇਂਜ ਹੋ ਗਿਆ। ਅਤੇ ਮੇਰਾ ਜਿਹੜਾ ਫਸਟ Song ਸੀ ਅਫੀਸ਼ੀਅਲੀ, ਉਹ ਇੱਕ ਦਿਲ Song ਸੀ।
ਓਕੇ।
2015 ਦੇ ਵਿੱਚ ਉਹ ਸਪੀਡ ਰੈਕਡ ਤੋਂ ਰਿਲੀਜ਼ ਹੋਇਆ ਸੀ।
ਠੀਕ ਹੈ ਜੀ।
ਮੇਰਾ ਫਸਟ Song ਉਹੀ ਸੀ ਅਤੇ ਉਹ ਐਸੇ ਉਦੋਂ ਸਟੂਡੈਂਟ ਹੀ, ਸਟੂਡੈਂਟ ਲਾਈਫ ਦੇ ਵਿੱਚ ਸੀਗਾ ਮੈਂ ਖੁਦ।
ਠੀਕ ਹੈ। ਆਪਾਂ ਅੱਗੇ ਕੈਰੀ ਔਨ ਰੱਖਣ ਤੋਂ ਪਹਿਲਾਂ ਆਪਾਂ ਉਹ ਤੁਹਾਡੇ ਗਾਣੇ ਦੇ ਦੋ ਬੋਲ ਸੁਣ ਸਕਦੇ ਹਾਂ ਪਲੀਜ਼ ਜੇ?
ਹਾਂ, ਜ਼ਰੂਰ ਜੀ, ਜ਼ਰੂਰ।
ਹਾਂਜੀ।
ਇੱਕ ਪਾਸੇ ਮੈਨੂੰ ਆਖਦੀ ਏ ਦਿਲ ਤੇਰੇ ਨਾ ਕਰਤਾ, ਨੀ ਦਿਲ ਤਾਂ ਇੱਕ ਹੀ ਹੁੰਦਾ ਏ ਜੇ ਤੂੰ ਮੇਰੇ ਨਾ ਕਰਤਾ। ਫਿਰ ਜਿਸ ਨੂੰ ਗਲ ਨਾਲ ਲਾਉਣੀ ਏ, ਦੱਸ ਕੌਣ ਸੀ ਉਹ? ਨੀ ਮੈਨੂੰ ਸੱਚੋ ਸੱਚ ਦੱਸ ਦੇ, ਨੀ ਤੇਰਾ ਇੱਕ ਦਿਲ ਹੈ ਜਾਂ ਦੋ। ਨੀ ਮੈਨੂੰ ਸੱਚੋ ਸੱਚ ਦੱਸ ਦੇ, ਨੀ ਤੇਰਾ ਇੱਕ ਦਿਲ ਹੈ ਜਾਂ ਦੋ।
ਵਾਹ ਜੀ ਵਾਹ, ਬਹੁਤ ਹੀ ਸੋਹਣਾ Song ਤੇ ਤੁਹਾਡੀ ਆਵਾਜ਼ ਜਿੱਦਾਂ ਗੋਡ ਗਿਫਟ ਨਹੀਂ ਹੁੰਦੇ, ਬਹੁਤ ਹੀ ਸੁਰੀਲੀ ਆਵਾਜ਼।
Thank you,
ਤੇ ਇਹ Song ਤੁਸੀਂ ਆਪ ਹੀ ਲਿਖਦੇ ਜਾਂ?
thank you. ਜੀ, ਮੈਂ ਬਿਲਕੁਲ ਆਪ ਹੀ ਲਿਖਦਾ। ਮੈਂ ਮੋਸਟਲੀ ਆਪਦੇ Song ਖੁਦ ਹੀ ਕਰਦਾ, ਮਤਲਬ ਕਿ ਮੈਂ ਜ਼ਿਆਦਾ ਪਾਸੇ ਨਾ ਤਾਂ ਕਿਸੇ ਨੂੰ ਦਿੰਦਾ ਵੀ ਨਹੀਂ ਆ, ਮਤਲਬ ਕਹਿ ਲਓ ਕਿ ਮੇਰੇ ਤੋਂ ਓਨੇ ਕੁ ਹੀ ਹੁੰਦੇ ਆ ਕਿ ਜਿੰਨਾ ਕੁ ਮੈਂ ਆਪ ਗਾ ਸਕਦਾ, ਜਿੰਨੀ ਕੁ ਮੈਨੂੰ ਲੋੜ ਹੁੰਦੀ ਹੈ ਓਨੇ ਕੁ ਮੈਂ ਲਿਖਦਾ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਜਿਹੜੇ Song ਲਿਖਣ 'ਚ ਨੇ ਕਿੰਨੀ ਕੁ ਮਿਹਨਤ, ਜਾਂ ਤੁਹਾਨੂੰ ਐਟੋਮੈਟਿਕਲੀ ਬਣਦੇ ਜਾਂਦੇ ਜਾਂ ਕਹਿ ਦਿੰਦੇ ਕਿ ਬਹੁਤ ਹਾਰਡ ਆ Song ਨੂੰ ਬਣਾਉਣਾ, ਜਿੱਦਾਂ ਲਿਖਣਾ, ਐਜ਼ ਏ ਲਿਖਣਾ?
ਇਹ ਵੇਖੋ, ਮੈਨੂੰ ਤਾਂ ਕਈ ਵਾਰ ਲੱਗਦਾ ਹੁੰਦਾ ਕਿ ਸ਼ਾਇਦ ਇਹ ਕੁਦਰਤ ਦੀ ਕਲਾ ਹੈ, ਉਹ ਆਪਣੇ ਆਪ ਹੀ ਆਈਡੀਏ ਆ ਜਾਂਦੇ ਆ।
ਗੋਡ ਗਿਫਟ ਹੀ ਹੈ। ਹੂੰ ਹੂੰ
ਹਾਂ, ਇਹ ਆ ਕਿ ਜੇ ਤੁਸੀਂ ਕੁਛ ਨੌਲੇਜ ਰੱਖਦੇ ਜੇ ਜਾਂ ਕਿਤਾਬਾਂ ਪੜ੍ਹਦੇ ਜੇ, ਲਿਟਰੇਚਰ ਪੜ੍ਹਦੇ ਜਾਂ ਕੁਛ ਹੋਰ ਵੀ ਜਿੰਨਾ ਵੀ, ਤਾਂ ਉਹ ਵਾਧਾ ਹੈ ਕਿ ਉਹਨੂੰ ਤੁਸੀਂ ਹੋਰ ਤਰਾਸ਼ ਸਕਦੇ ਜੇ ਆਪਦੀ ਲਿਖਤ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ
ਬਾਕੀ ਲਿਖਤਾਂ ਜਿਹੜਾ ਲਿਖਾਰੀ ਹੁੰਦਾ, ਮੈਨੂੰ ਤਾਂ ਲੱਗਦਾ ਉਹ ਗੋਡ ਗਿਫਟਡ ਹੁੰਦਾ। ਕੋਈ ਇਹ ਨਹੀਂ ਹੈ ਵੀ ਆਪਾਂ ਕਾਪੀ ਫੜੀਏ ਤੇ ਜਾਂ ਲਿਖਣ ਲੱਗੀਏ ਤਾਂ ਲਿਖਿਆ ਜਾਊ, ਇੱਦਾਂ ਨਹੀਂ ਹੁੰਦਾ।
ਹੂੰ ਹੂੰ ਹੂੰ
ਪਰ ਹਾਂ, ਕਈ ਵਾਰ ਕੁਛ ਗੀਤ ਆਈਡੀਏ ਆ ਜਾਂਦੇ, ਪਰ ਉਸ ਤੋਂ ਬਾਅਦ ਗੀਤ ਨੂੰ ਮਿਹਨਤ ਲੱਗਦੀ ਹੈ ਬਣਾਉਣ ਵਾਸਤੇ।
ਰਚਨਾ। ਮੈਂ ਅੱਗੇ ਵੀ ਇੰਟਰਵਿਊਆਂ ਦੇ ਵਿੱਚ ਜਿੱਦਾਂ ਜ਼ਿਕਰ ਕਰਦਾ ਹੁੰਦਾ ਕਿ ਬੁੱਕਾਂ ਪੜ੍ਹਨਾ ਬਹੁਤ ਹੀ ਜ਼ਰੂਰੀ ਆ ਆਪਣੀ ਜ਼ਿੰਦਗੀ ਦੇ ਵਿੱਚ, ਭਾਵੇਂ ਉਹ ਕਿਸੇ ਵੀ ਫੀਲਡ 'ਚ ਆ। ਜਿਸ ਤਰ੍ਹਾਂ ਆਪਾਂ ਨੂੰ ਜਰਨੈਲ ਜੀ ਨੇ ਦੱਸਿਆ ਕਿ ਲਿਖਣ ਵਾਲਾ ਜਿਹੜਾ ਰਾਈਟਰ ਆ, ਉਹ ਵੀ ਜੇ ਸਾਹਿਤ ਪੜ੍ਹਦਾ ਵਾ, ਪੰਜਾਬੀ ਦਾ ਹਿਸਟਰੀ ਜਾਂ ਕੋਈ ਚੀਜ਼ ਪੜ੍ਹਦਾ ਵਾ, ਉਹਨੂੰ ਉਹ ਲਿਖਣ ਦੇ ਵਿੱਚ ਹੈਲਪ ਹੋ ਜਾਂਦੀ ਆ।
ਬਿਲਕੁਲ।
ਜਿੱਦਾਂ ਜਰਨੈਲ ਜੀ ਤੁਹਾਡੇ Song ਹੁੰਦੇ ਆ, ਬਹੁਤ ਹੀ ਵਧੀਆ ਪਰਿਵਾਰਿਕ Song ਹੁੰਦੇ ਆ, ਜਾਂ ਤੁਹਾਡੇ Song meaningful ਜਿੱਦਾਂ ਲੋਕ ਤੱਤ ਟਾਈਪ ਦੇ ਹੁੰਦੇ ਆ।
ਜੀ। ਬਿਲਕੁਲ।
ਤੇ ਆਪਾਂ ਇਹ ਤੁਸੀਂ ਕੀ ਇੱਕ ਆਪਣਾ ਬਣਾਇਆ ਵੀ ਹਾਂ ਮੈਂ ਉਹ ਚੀਜ਼ ਜਿੱਦਾਂ ਅੱਜ ਕੱਲ੍ਹ ਕਮਰਸ਼ੀਅਲ ਚੱਲ ਰਿਹਾ ਵਾ, ਮਾਰ ਕਾਟ ਜਾਂ ਕੁੜੀਆਂ ਦੀਆਂ ਗੱਲਾਂ ਕਰ ਰਹੇ ਆ, ਉਹ ਚੀਜ਼ ਤੋਂ ਹਟ ਕੇ ਤੁਸੀਂ ਆਪਣੀ ਇੱਕ ਉਹੇ ਪਾਸੇ ਨੂੰ ਜਾ ਰਹੇ ਜੋ ਚੰਗੀ ਗਾਇਕੀ ਲਈ।
ਜੀ ਜੀ। ਵੇਖੋ, ਉਹ ਸਭ ਤੋਂ ਪਹਿਲਾਂ ਤਾਂ ਇੱਦਾਂ ਆ ਜਾਂਦਾ ਕਿ ਚਲੋ ਜਦੋਂ ਆਪਾਂ ਜਿਵੇਂ ਜਿਵੇਂ ਆਪਾਂ ਏਜ ਦੇ ਵਿੱਚ ਵੀ ਮੈਚੁਰਿਟੀ ਲੈਵਲ ਸਾਡਾ ਵੱਧਦਾ, ਤਾਂ ਸਾਨੂੰ ਲੱਗਦਾ ਵੀ ਆ ਵੀ ਆਪਾਂ ਕੁਛ ਚੰਗਾ ਕਰੀਏ ਕਿ ਜਾਂ ਕੱਲ੍ਹ ਨੂੰ ਕੋਈ ਸਾਨੂੰ ਸਰਚ ਕਰਦਾ ਹੈ ਜਾਂ ਸਾਡੇ ਬਾਰੇ ਕੁਛ ਜਾਣਨ ਦੀ ਕੋਸ਼ਿਸ਼ ਕਰਦਾ, ਅਤੇ ਮਤਲਬ ਮੈਨੂੰ ਹੁੰਦਾ ਕਿ ਉਹ ਚੰਗੀ ਚੀਜ਼ ਉਹਦੇ ਸਾਹਮਣੇ ਆਵੇ ਵੀ ਹਾਂ ਯਾਰ, ਇਹ ਬੰਦੇ ਨੇ ਕੁਛ ਚੰਗਾ ਲਿਖਿਆ ਹੈ, ਚੰਗਾ ਗਾਇਆ ਹੈ।
ਹੂੰ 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 ਹੂੰ
ਅਤੇ ਮੈਨੂੰ ਇਹੀ ਹੁੰਦਾ ਕਿ ਜ਼ਿਆਦਾ ਵੀ ਜਿਹੜੀ ਚੀਜ਼ਾਂ ਮੇਰਾ ਖੁਦ ਦਾ ਪਰਿਵਾਰ ਵੀ ਸੁਣ ਸਕੇ ਅਤੇ ਹਰ ਇੱਕ ਫੈਮਿਲੀ ਦੇ ਵਿੱਚ ਉਹਨੂੰ ਸੁਣਿਆ ਜਾ ਸਕੇ।
ਬਿਲਕੁਲ। ਹੂੰ ਹੂੰ
ਇਹੀ ਇੰਨੀ ਕੁ ਕੋਸ਼ਿਸ਼ ਹੁੰਦੀ ਹੈ ਕਿ ਕੱਲ੍ਹ ਨੂੰ, ਕਿਉਂਕਿ ਹਰ ਇੱਕ ਕਲਾਕਾਰ ਦਾ ਇੱਕ ਲੈਵਲ ਕਹਿ ਲਓ ਜਾਂ ਉਹਦਾ ਜਨਰ ਅਲੱਗ-ਅਲੱਗ ਹੁੰਦਾ।
ਹੂੰ ਹੂੰ
ਮੈਨੂੰ ਹੁੰਦਾ ਕਿ ਮੈਂ ਚਲੋ ਜੇ ਮਾਲਕ ਮਿਹਰ ਕਰਦਾ ਤਾਂ ਮੈਂ ਹੋਰ ਜਿੰਨਾ ਵੀ ਹੋ ਸਕਾਂ ਮੈਂ ਸਟੇਜਾਂ ਲਾਵਾਂ, ਲਾਈਵ ਸਟੇਜਾਂ।
ਠੀਕ ਹੈ ਜੀ।
ਔਰ ਲਾਈਵ ਸਟੇਜਾਂ ਦੇ ਵਿੱਚ ਮੇਰੀ ਖੁਦ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਜਿੰਨੀਆਂ ਵੀ ਪਰਿਵਾਰਕ ਗੱਲਾਂ ਹੀ ਹੋਣ ਤਾਂ ਬੈਟਰ ਆ।
ਬਿਲਕੁਲ।
ਬਾਕੀ ਕਮਰਸ਼ੀਅਲ ਤੇ ਨਾਲ ਨਾਲ ਕਰਨੀ ਆ, ਪਰ ਇੰਨਾ ਵੀ ਆਊਟ ਨਹੀਂ ਵੀ ਆਪਦੇ ਲਹਿਜੇ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ ਹੂੰ ਲੈ ਬਾਹਰ। ਹਾਂ, ਬਾਕੀ ਕਿਉਂਕਿ ਜਿਹੜਾ ਆਰਟਿਸਟ ਸਿੰਗਰ ਹੁੰਦਾ, ਉਹਨੇ ਆਡੀਅੰਸ ਨੂੰ ਵੀ ਇੱਕ ਜਿੱਦਾਂ ਮਨੋਰੰਜਨ ਕਰਨ ਲਈ ਜਾਂ ਉਹਨਾਂ ਦੇ ਜੋ ਸੋਚ ਰਹੇ, ਜੋ ਸੁਣਨਾ ਚਾਹੁੰਦੇ, ਉਹ ਵੀ ਸੁਣਾਉਣਾ ਉਹਦਾ ਇੱਕ ਫਰਜ਼ ਵੀ ਬਣਦਾ ਵਾ।
ਬਿਲਕੁਲ।
ਵੀ ਉਹ ਕੀ ਜਿੱਦਾਂ ਕਮਰਸ਼ੀਅਲ Song ਆਪਾਂ ਕਹਿ ਦਿੰਦੇ ਆ ਰਹੇ ਆ, ਸਿੰਗਰ ਨਹੀਂ ਕਰ ਰਹੇ, ਉਹ ਜੇ ਆਡੀਅੰਸ ਸੁਣਦੀ ਆ ਤੇ ਫਿਰ ਹੀ ਆਰਟਿਸਟ ਕਰਦੇ ਆ।
ਬਿਲਕੁਲ, ਜੋ ਵੇਖੋ ਚੱਲਦਾ, ਜੋ ਵੀ ਚੱਲਦਾ ਤੇ ਅਕਸਰ ਉਹ ਚੱਲਦਾ ਤਾਂ ਹੀ ਹੈ ਨਾ ਜੇ ਉਹਨੂੰ ਆਡੀਅੰਸ ਪਸੰਦ ਕਰ ਰਹੀ ਆ।
ਬਿਲਕੁਲ।
ਇਹ ਉੱਥੇ ਜੇ ਅੱਜ ਕਹੋਗੇ ਵੀ ਇਕੱਲਾ ਆਰਟਿਸਟ ਦਾ ਵੀ ਕੋਈ ਗੁਨਾਹ ਕਿ ਯਾਰ ਕੁਛ ਸ਼ਬਦਾਵਲੀ ਦੇ ਵਿੱਚ ਕਹਿ ਸਕਦੇ ਹਾਂ, ਪਰ ਜੇ ਉਹ ਚੱਲ ਤਾਂ ਫੇਰ ਹੀ ਰਿਹਾ ਨਾ ਜੇ ਉਹ ਆਡੀਅੰਸ ਉਹਨੂੰ ਪਸੰਦ ਕਰ ਰਹੀ ਆ ਜਾਂ ਐਕਸੈਪਟ ਕਰ ਰਹੀ ਆ।
ਕਰਦੇ ਆ, ਹਾਂਜੀ ਹਾਂਜੀ, ਐਕਸੈਪਟ ਕਰਦੀ ਆ। ਬਿਲਕੁਲ ਬਿਲਕੁਲ।
ਬਿਲਕੁਲ, ਉੱਦਾਂ ਤਾਂ ਜੇ ਜਿਹੜੀ ਨਹੀਂ ਚੀਜ਼ ਨੂੰ ਉਹ ਪਸੰਦ ਕਰਦੇ ਤਾਂ ਉਹ ਇੰਨੀ ਉਹ ਫੇਮਸ ਹੋ ਹੀ ਨਹੀਂ ਸਕਦੀ।
ਹੋ ਨਹੀਂ ਸਕਦੀ। ਤੇ ਜਰਨੈਲ ਜੀ, ਮੈਂ ਇੱਕ ਇਹ ਪੁੱਛਣਾ ਚਾਹੁੰਦਾ, ਜਿਹੜਾ ਇੱਕ ਨਵੇਂ ਆਰਟਿਸਟ ਜਾਂ ਕਿ ਸੋਚਦੇ ਕਿ ਅਸੀਂ ਸਿੰਗਰ ਬਣਨਾ, ਅੱਜ ਕੱਲ੍ਹ ਕਾਫੀ ਲੋਕ ਸੋਚਦੇ, ਇਹ ਤੁਹਾਨੂੰ ਜਿੱਦਾਂ ਗਾਣਾ ਲਿਖਣ ਤੋਂ ਬਣਾਉਣ ਤੱਕ, ਰਿਲੀਜ਼ ਕਰਨ ਤੱਕ, ਇਹਦਾ ਕੀ ਪ੍ਰੋਸੈਸ ਹੁੰਦਾ ਵਾ?
ਮੇਰੇ ਦੱਸਣ ਨਾਲੋਂ ਤਾਂ ਮੈਨੂੰ ਲੱਗਦਾ ਭਾਜੀ ਤੁਹਾਨੂੰ ਖੁਦ ਨੂੰ ਜ਼ਿਆਦਾ ਨੌਲੇਜ ਆ।
ਨਹੀਂ ਚਲੋ ਫਿਰ ਵੀ ਆਪਾਂ ਆਡੀਅੰਸ ਦੱਸਣਾ ਹਨਾ, ਜਿਹੜੇ ਨਵੇਂ ਆਰਟਿਸਟ ਕੀ ਕੀ ਚੀਜ਼ ਆ, ਜਿੱਦਾਂ ਕਿ ਪ੍ਰਮੋਸ਼ਨਾਂ ਦਾ ਨਹੀਂ ਪਤਾ ਹੁੰਦਾ ਕਿਹੜੀ ਕਿਹੜੀ ਪ੍ਰਮੋਸ਼ਨ ਲੱਗਦੀ ਕਿੱਦਾਂ।
ਤੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਆ, ਮੈਨੂੰ ਲੱਗਦਾ ਹਰੇਕ ਆਮ ਵਿਅਕਤੀ, ਆਮ ਬੰਦੇ ਨੂੰ ਵੀ ਮੈਨੂੰ ਲੱਗਦਾ ਵੀ ਇਹਦੇ ਬਾਰੇ ਨੌਲੇਜ ਹੋਊਗੀ। ਪਰ ਫਿਰ ਵੀ ਚਲੋ ਇੱਦਾਂ ਹੁੰਦਾ ਕਿ ਚਲੋ ਮੈਂ ਤਾਂ ਆਪ ਖੁਦ ਗੀਤ ਲਿਖਦਾ, ਮੈਨੂੰ ਬਾਏ ਨਹੀਂ ਕਰਨੇ ਪੈਂਦੇ ਜਾਂ ਲਾ ਲਓ, ਪਰ ਜਿਹੜਾ ਆਮ ਕੋਈ ਨਵਾਂ ਆਰਟਿਸਟ ਆ, ਉਹ ਪਹਿਲਾਂ ਗੀਤ ਪਹਿਲਾਂ ਚੋਣ ਕਰੂਗਾ ਕੋਈ, ਹੈ ਨਾ,
ਹੂੰ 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 ਠੀਕ ਹੈ। ਓਕੇ।
ਉਹਦੇ ਕੋਈ ਬੋਲ ਲੱਭੂਗਾ ਜਾਂ ਕਿਸੇ ਰਾਈਟਰ ਤੋਂ ਲਊਗਾ। ਜੇ ਉਹ ਕੋਈ ਚੱਲਿਆ ਆਰਟਿਸਟ ਆ ਜਾਂ ਚੱਲਿਆ ਕੋਈ ਨਾਮੀ ਰਾਈਟਰ ਆ, ਤਾਂ ਫਿਰ ਉਹਨੂੰ ਪਤਾ ਹੀ ਆ ਵੀ ਸਾਫ਼ ਆ ਪੇਡ ਗੀਤ ਲਊਗਾ।
ਹੂੰ ਹੂੰ ਪੇਡ ਗੀਤ ਪਹਿਲੋਂ ਲਊਗਾ ਪੇਡ, ਹਾਂਜੀ।
ਹਾਂ, ਪੈਸੇ ਉੱਥੇ ਦੇਊਗਾ, ਫਿਰ ਉਸ ਤੋਂ ਬਾਅਦ ਮਿਊਜ਼ਿਕ ਕਰਾਊਗਾ। ਅਤੇ ਮਿਊਜ਼ਿਕ ਕਿਹੋ ਜਿਹਾ ਉਹ ਕਰਾਉਂਦਾ, ਜੇ ਨਾਮੀ ਮਿਊਜ਼ਿਕ ਡਾਇਰੈਕਟਰ ਤੋਂ ਕਰਾਉਂਦਾ ਤਾਂ ਫਿਰ ਪਤਾ ਹੀ ਆ, ਫਿਰ ਉਹ ਪੈਸੇ ਉਸ ਹਿਸਾਬ ਨਾਲ ਲੱਗਦੇ ਆ।
ਉੱਤੇ ਹੈ। ਹਾਂ, ਪੈਸੇ। ਠੀਕ ਹੈ।
ਫਿਰ ਉਸ ਤੋਂ ਬਾਅਦ ਇੱਥੇ ਗੱਲ ਨਹੀਂ ਮੁੱਕਦੀ, ਫਿਰ ਵੀਡੀਓ 'ਤੇ ਆ ਜਾਂਦੀਆਂ।
ਹੂੰ
ਵੀਡੀਓ ਤੋਂ ਬਾਅਦ ਫਿਰ ਅੱਗੇ ਤਾਂ ਇੱਥੋਂ ਤੱਕ ਹੁੰਦਾ ਹੈ ਕਿ ਚਲੋ ਬੰਦੇ ਨੇ ਮਿਊਜ਼ਿਕ ਆਡੀਓ ਟਰੈਕ ਤਿਆਰ ਕਰ ਲਿਆ ਹੈ, ਵੀਡੀਓ ਕਰ ਲਈ ਆ, ਠੀਕ ਆ।
ਹੂੰ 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 ਹੂੰ
ਪਰ ਇਸ ਟਾਈਮ 'ਤੇ ਸਭ ਤੋਂ ਵੱਡਾ ਜਿਹੜਾ ਸਟਰਗਲ ਆ, ਮੈਨੂੰ ਲੱਗਦਾ ਵੀ ਜੋ ਮੈਂ ਵੀ ਕਰਦਾ ਫੇਸ ਅਤੇ ਹੋਰ ਵੀ ਆਰਟਿਸਟ ਕਰਦੇ ਹੋਣਗੇ, ਉਹ ਜ਼ਿਆਦਾ ਫੇਸ ਕਰਨਾ ਪੈਂਦਾ ਹੈ ਜਿਹੜਾ ਔਨਲਾਈਨ ਪੇਡ ਪ੍ਰਮੋਸ਼ਨਾਂ ਚੱਲਦੀਆਂ ਵਾ, YouTube ਲਾ ਲਓ, ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ, ਜਿੰਨਾ ਵੀ ਕੁਛ ਸੋਸ਼ਲ ਮੀਡੀਆ 'ਤੇ ਜਿੰਨੀਆਂ ਵੀ ਐਕਟੀਵਿਟੀਜ਼।
ਹੂੰ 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 ਹੂੰ
ਪਰ ਉਹ ਜੇ ਮੈਂ ਆਪਣੇ ਦਿਲ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਵੀ ਉਹ ਬੜੀ ਮਹਿੰਗੀ ਐਡ ਆ।
ਓਕੇ।
ਕਿ ਜੇ ਇੱਕ ਨੋਰਮਲ ਬੰਦਾ ਘਰੋਂ ਜੇ ਉਹ ਕੋਸ਼ਿਸ਼ ਟਰਾਈ ਕਰੇ ਵੀ ਯਾਰ ਮੈਂ ਵੀ ਗਾਣੇ ਕਰਨੇ ਆ, ਤਾਂ ਮੈਂ ਖੁਦ ਦੇ ਮੇਰੇ ਬਹੁਤ ਗੀਤ ਆ ਵੀ ਜੋ ਐਡਵਰਟਾਈਜ਼ਮੈਂਟ ਜਿਨ੍ਹਾਂ ਦੀ ਨਹੀਂ ਹੋਈ ਅਤੇ ਉਹ ਗੀਤ ਉੱਥੇ ਹੀ ਰੁਕੇ ਆ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਕਿ ਜੇ ਮੈਂ ਉਹਨਾਂ ਗੀਤਾਂ ਦੇ ਵਿੱਚ ਕਮੀ ਵੇਖਦਾ ਹਾਂ ਵੀ ਉਹ ਕਮੀ ਵੀ ਮੈਨੂੰ ਕਿਤੇ ਨਹੀਂ ਲੱਭਦੀ।
ਠੀਕ ਹੈ ਜੀ।
ਮੇਰੇ ਇਕੱਲੇ ਨਾਲ ਨਹੀਂ ਆ, ਬਹੁਤ ਸਾਰੇ ਆਰਟਿਸਟ ਆ ਜਿਹੜੇ ਐਡ ਤੋਂ ਜਿਨ੍ਹਾਂ ਦੇ ਬਹੁਤ ਸੋਹਣੇ ਸੋਹਣੇ ਗੀਤ ਆ, ਪਰ ਉਹ ਅੱਗੇ ਨਹੀਂ ਆ ਸਕੇ।
ਬਿਲਕੁਲ ਜੀ, ਮੈਂ ਆਪ ਕਈ ਵਾਰ ਗਾਣੇ ਸੁਣੀ ਦੇ YouTube ਤੇ, ਕਹਿੰਦੇ ਬਹੁਤ ਯਾਰ ਸੋਹਣਾ Song ਆ, ਪਰ ਉਹ ਥੱਲੇ ਜਦੋਂ YouTube ਦੇ ਵਿਊ ਦੇਖੀ ਦੇ, ਵਿਊ ਨਹੀਂ ਇੰਨੇ ਹੋਏ ਹੁੰਦੇ।
ਜੀ ਜੀ ਜੀ।
ਤੇ ਉਹ ਫਿਰ ਪ੍ਰਮੋਸ਼ਨ ਜਿਹੜੀ ਲਾਉਣੀ ਆ, ਪੇਡ ਪ੍ਰਮੋਸ਼ਨ, ਇਹ ਬਹੁਤ ਜ਼ਿਆਦਾ ਫਿਰ ਜ਼ਰੂਰੀ ਆ।
ਬਿਲਕੁਲ
ਸਾਡੇ ਪਹਿਲੋਂ ਕਹਿ ਦਿੰਦੇ ਸੀ ਵੀ ਕੰਟੈਂਟ 'ਚ ਦਮ ਚਾਹੀਦਾ, ਚੰਗਾ Song ਉਹ ਚੱਲਣਾ ਹੀ ਚੱਲਣਾ, ਪਰ ਅੱਜ ਕੱਲ੍ਹ ਦੇ ਵਿੱਚ ਚੰਗੇ Song ਵੀ ਪ੍ਰਮੋਸ਼ਨ ਤੋਂ ਬਗੈਰ ਰਹਿ ਜਾਂਦੇ ਆ।
ਬਿਲਕੁਲ। ਜੀ ਜੀ। ਕੰਟੈਂਟ ਚੰਗਾ ਹੋਣਾ ਚਾਹੀਦਾ, ਜੇ ਉਹ ਕੰਟੈਂਟ ਦੇ ਵਿੱਚ ਦਮ ਆ ਤੇ ਉਹ ਜਦੋਂ ਐਡਵਰਟਾਈਜ਼ਮੈਂਟ ਕੋਈ ਕਰਦਾ ਤੇ ਫਿਰ ਉਹ ਤੋਂ ਅੱਗੇ ਨਿਕਲਦਾ। ਪਰ ਐਡਵਰਟਾਈਜ਼ਮੈਂਟ ਮੈਨੂੰ ਲੱਗਦਾ ਵੀ ਬਹੁਤ ਜ਼ਰੂਰੀ ਹੋ ਗਈ ਆ, ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਆ।
ਠੀਕ ਹੈ ਜੀ। ਵੀ
ਮਤਲਬ ਉਹਦੇ ਤੋਂ ਬਿਨਾਂ ਸ਼ਾਇਦ ਗੀਤ ਰੁਕ ਜਾਂਦੇ ਆ, ਨਹੀਂ ਅੱਗੇ ਤੁਰਦੇ। ਮੈਨੂੰ ਲੱਗਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ।
ਬਿਲਕੁਲ। ਨਹੀਂ ਚਲੋ, ਕਿਉਂਕਿ ਤੁਹਾਡਾ ਐਕਸਪੀਰੀਅੰਸ ਇਹ ਚੀਜ਼ 'ਚ ਕਾਫੀ ਹੈ, ਤੁਸੀਂ ਸਟੇਜ ਸ਼ੋਅ ਵੀ ਕਾਫੀ ਲਾਉਂਦੇ ਜੋ, ਜਿੱਦਾਂ ਦੇਖਦੇ ਰਹੀਦਾ, ਤੁਹਾਡੇ Song ਵੀ ਬਹੁਤ ਵਧੀਆ ਹੁੰਦੇ ਆ।
ਜੀ ਜੀ ਜੀ
ਚਲੋ ਸਾਨੂੰ ਤਾਂ ਜਿੰਨੇ ਅਸੀਂ ਸੁਣੇ, ਤੁਹਾਡੇ ਚੱਲਦੇ ਹੀ Song ਸੁਣੇ ਆ।
ਜੀ,
ਤੇ ਜਿਸ ਤਰ੍ਹਾਂ ਇੱਕ ਲੋਕਾਂ ਦਾ ਨਜ਼ਰੀਆ ਬਣਿਆ ਵਾ ਆਰਟਿਸਟ ਦੇ ਲਈ, ਉਹਦਾ ਚਲੋ ਚੱਲਣਾ ਨਾ ਚੱਲਣਾ ਡਿਫਰੈਂਟ ਚੀਜ਼ ਹੁੰਦੀ ਆ।
ਬਿਲਕੁਲ।
ਜਿਸ ਤਰ੍ਹਾਂ ਉਹ ਕਹਿ ਦਿੰਦੇ ਕਿ ਜਿਹੜਾ ਇੱਕ ਸਿੰਗਰ ਆ, ਉਹ ਸਿੰਗਿੰਗ ਦੇ ਨਾਲ ਮੁੜ ਕੇ ਆਪਣੇ ਰਿਸ਼ਤੇ ਨਾਤੇ ਛੱਡਣ ਲੱਗ ਪੈਂਦਾ, ਆਪਣੇ ਯਾਰ ਦੋਸਤਾਂ ਨੂੰ ਭੁੱਲਣ ਲੱਗ ਪੈਂਦਾ ਵਾ।
ਜੀ ਜੀ।
ਸੋ ਇਹ ਕੀ ਸੱਚਾਈ ਹੈ ਜਾਂ ਤੁਸੀਂ ਬਿਜ਼ੀ ਹੀ ਇੰਨਾ ਹੋ ਜਾਂਦੇ ਕਿ ਟਾਈਮ ਨਹੀਂ ਦੇ ਪਾਉਂਦੇ?
ਸੱਚਾਈ ਇੱਦਾਂ ਹੁੰਦਾ ਕਿ ਜਦੋਂ ਆਪਾਂ ਵੇਖੋ, ਜਦੋਂ ਇੱਕ ਬੰਦਾ ਕੋਈ ਵੀ ਆ ਹੈ ਨਾ, ਸਕੂਲਿੰਗ ਤੋਂ ਨਿਕਲਦਾ ਹੈ, ਫਿਰ ਉਹ ਆਪਦੇ ਜਿੱਥੇ ਉਹਨੇ ਜਨਮ ਲਿਆ ਹੁੰਦਾ ਹੈ, ਆਪਦੇ ਬਚਪਨ ਦੇ ਦੋਸਤ ਵੀ ਹੁੰਦੇ ਆ, ਫਿਰ ਉਸ ਤੋਂ ਬਾਅਦ ਸਕੂਲ ਦੇ ਆਉਂਦੇ ਆ, ਫਿਰ ਕਾਲਜ ਦੇ ਆਉਂਦੇ, ਜਿਹੜੇ ਜਿਹੜੇ ਪੜਾਅ 'ਚੋਂ ਲੰਘਦਾ ਦੋਸਤ ਬਣਦੇ ਆ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਪਰ ਉਹ ਜਿੱਦਾਂ ਜਿੱਦਾਂ ਅੱਗੇ ਸਟਰਗਲ ਕਰਦਾ ਕਰਦਾ ਉਹ ਇੱਕ ਫੇਸ ਵੈਲਿਊ 'ਤੇ ਪਹੁੰਚ ਜਾਂਦਾ ਵਾ, ਉਹਦੀ ਫੇਸ ਵੈਲਿਊ ਬਣ ਜਾਂਦੀ ਆ, ਲੋਕ ਪਛਾਣਦੇ ਉਹਨੂੰ, ਉਹਦੀ ਲਾਈਫ ਕਿਤੇ ਨਾ ਕਿਤੇ ਬਿਜ਼ੀ ਹੋ ਜਾਂਦੀ ਹੈ।
ਹੂੰ ਹੂੰ ਹੂੰ।
ਮੈਨੂੰ ਐਂ ਲੱਗਦਾ ਇਹ ਨਹੀਂ ਹੁੰਦਾ ਕਿ ਉਹ ਬੰਦਾ ਭੁੱਲਦਾ ਹੈ, ਭੁੱਲਿਆ ਕੋਈ ਵੀ ਆ।
ਠੀਕ ਹੈ ਜੀ। ਹੂੰ ਹੂੰ
ਹੁਣ ਮੈਨੂੰ ਆ ਤੇ ਮੈਨੂੰ ਐਂ ਲੱਗਦਾ ਵੀ ਜਿੰਨੇ ਵੀ ਮੇਰੇ ਯਾਰ ਦੋਸਤ ਆ ਮੇਰੇ ਜਿਹੜੇ ਪੁਰਾਣੇ ਉਹੀ ਆ, ਨਵੇਂ ਠੀਕ ਆ ਮਿਲਦੇ ਆ, ਪਰ ਜੋ ਜਿੱਥੇ ਉਹ ਕੀ ਕਹਿੰਦੇ ਹੁੰਦੇ ਆ, ਨਵਾਂ 9 ਦਿਨ ਤੇ ਜੀ, ਤੇ ਮਤਲਬ ਕਿ ਜਿੱਥੇ ਉਹ ਪੁਰਾਣੇ ਸੱਜਣ ਆ, ਉਹ ਤੇ ਵੇਖੋ ਜਿਹੜਾ ਪਰਿਵਾਰ ਤੁਹਾਡਾ ਸੱਜਣਤਾਈ ਆ ਜਾਂ ਰਿਸ਼ਤੇਦਾਰੀ ਆ, ਉਹ ਤੇ ਸਦਾ ਰਹਿਣੀ ਆ, ਉਹ ਸਦਾ ਨਾਲ ਹੀ ਹੁੰਦੇ ਆ।
ਹੂੰ ਹੂੰ। 9 ਦਿਨ ਪੁਰਾਣਾ 100 ਦਿਨ। ਬਿਲਕੁਲ। ਹੂੰ ਹੂੰ।
ਪਰ ਚੰਗੇ ਸੱਜਣ ਜਿਹੜੇ ਆ, ਮੈਨੂੰ ਐਂ ਲੱਗਦਾ ਵੀ ਉਹ ਸਮਝਦੇ ਇਹਨਾਂ ਗੱਲਾਂ ਨੂੰ, ਉਹ ਨਹੀਂ ਇਹਨਾਂ ਚੀਜ਼ਾਂ ਦਾ ਗਿਲਾ ਸ਼ਿਕਵਾ ਕਰਦੇ ਹੋਣਗੇ।
ਠੀਕ ਹੈ।
ਉਹ ਕੋਈ ਵੀ ਆ, ਸੰਘਰਸ਼ ਵਾਲੇ ਬੰਦੇ ਦਾ ਕਾਹਦਾ ਗਿਲਾ ਸ਼ਿਕਵਾ ਹੋਣਾ? ਜਿਹੜਾ ਬੰਦਾ ਖੁਦ ਹੀ ਸੰਘਰਸ਼ ਕਰ ਕਰਕੇ ਅੱਗੇ ਪਹੁੰਚਿਆ ਹੋਵੇ, ਜਿਹਨੂੰ ਪਤਾ ਵਾ ਵੀ ਹਾਲਾਤ ਕਿਹੜੇ ਚੋਂ ਕਿੱਦਾਂ ਲੰਘਿਆ ਹੋਵੇ, ਤੇ ਉਹਨੂੰ ਹਰ ਚੀਜ਼ ਦਾ ਪਤਾ ਹੁੰਦਾ ਵਾ ਕਿਹੜੇ ਰਿਸ਼ਤੇ ਨੂੰ ਕਿੱਥੇ ਰੱਖਣਾ।
ਬਿਲਕੁਲ ਬਿਲਕੁਲ। ਕਿੱਥੇ ਰੱਖਣਾ।
ਜੀ।
ਬਿਲਕੁਲ ਜੀ। ਅੱਛਾ ਜਰਨੈਲ ਜੀ, ਹੁਣ ਨਾ ਕਾਫੀ ਟਾਈਮ ਬਾਅਦ ਤੁਹਾਡਾ ਕੋਈ Song ਨਹੀਂ ਆਇਆ, ਗੈਪ ਪੈ ਗਿਆ, ਉਹਦਾ ਕੋਈ ਸਪੈਸ਼ਲ ਰੀਜ਼ਨ ਜਾਂ ਤੁਸੀਂ?
ਮੈਨੂੰ ਐਂ ਲੱਗਦਾ ਹੁੰਦਾ ਕਿ ਸ਼ਾਇਦ ਮੇਰਾ ਲੱਕ ਇੱਦਾਂ ਦਾ ਹੈ ਕਿ ਮੈਂ ਜਦੋਂ ਵੀ ਕੋਈ ਗੀਤ ਕਰਦਾ ਜਾਂ ਕੁਛ ਆ ਮੇਰੇ ਨਾਲ, ਜਾਂ ਪਰਿਵਾਰਕ ਲਾ ਲਓ ਜਾਂ ਮੇਰੇ ਨਾਲ ਨਿੱਜੀ ਜ਼ਿੰਦਗੀ 'ਚ ਕੁਛ ਨਾ ਕੁਛ ਇੱਦਾਂ ਦਾ ਹੋ ਜਾਂਦਾ ਕਿ ਵੀ ਮੈਂ ਆਪਣੀ ਇਸ ਫੀਲਡ ਨੂੰ ਟਾਈਮ ਨਹੀਂ ਦੇ ਪਾਉਂਦਾ।
ਓਕੇ।
ਹੁਣ ਲਾਸਟ ਹੀ ਮੇਰੇ ਮਦਰ ਦੀ ਡੈਥ ਹੋ ਗਈ, ਅਤੇ ਉਹ ਫਿਰ ਹੁਣ ਜਿੱਦਾਂ ਲਾ ਲਓ ਕਿ ਜਦੋਂ ਮਾਵਾਂ ਜਿਹੜੀਆਂ ਮਾਵਾਂ ਦੇ ਰਿਸ਼ਤੇ ਆ, ਉਹ ਮੈਨੂੰ ਲੱਗਦਾ ਵੀ ਇੱਕ ਇਹੀ ਰਿਸ਼ਤਾ ਹੁੰਦਾ ਜਿਹਨੂੰ ਬਿਨਾਂ ਸਵਾਰਥ ਤੋਂ ਹੁੰਦਾ।
ਸੌਰੀ। ਬਿਲਕੁਲ ਜੀ, ਬਿਲਕੁਲ। ਬਿਲਕੁਲ।
ਹਰੇਕ ਕੋਈ ਰਿਸ਼ਤਾ ਜਾਂ ਉਸ ਤੋਂ ਬਾਅਦ ਸਾਰੇ ਆਪੋ ਆਪਣੀ ਥਾਂ 'ਤੇ ਹੁੰਦੇ ਆ, ਹੁੰਦੇ ਆ, ਚੰਗੇ ਹੁੰਦੇ ਆ, ਪਰ ਇੱਕ ਮੈਨੂੰ ਲੱਗਦਾ ਵੀ ਮਾਂ ਦਾ ਰਿਸ਼ਤਾ ਹੁੰਦਾ ਵੀ ਜਿਹੜਾ ਜਿਹਨੂੰ ਤੁਹਾਡੇ ਤੋਂ ਸਵਾਰਥੀ ਕੋਈ ਨਹੀਂ ਹੁੰਦਾ, ਤੁਹਾਡੀ ਖੁਸ਼ੀ ਦਿਸਦੀ ਹੈ, ਹੋਰ ਕੁਛ ਨਹੀਂ ਦਿਸਦਾ।
ਹੂੰ ਹੂੰ ਬਿਲਕੁਲ
ਅਤੇ ਬਾਕੀ ਇਹ ਆ ਵੀ ਉਹ ਜਦੋਂ ਇਹੋ ਜਿਹੀ ਕੋਈ ਸੱਟ ਵੱਜਦੀ ਆ ਅਤੇ ਕਦੀ ਫਿਰ ਉਹਦੇ 'ਚੋਂ ਉੱਭਰਨਾ ਔਖਾ ਲੱਗਦਾ।
ਬਿਲਕੁਲ, ਫਿਰ ਤਾਂ ਸੁਭਾਅ ਬਣੀ ਆ, ਬਹੁਤ ਔਖਾ ਹੁੰਦਾ।
ਮੈਂ ਕਰੂੰਗਾ ਜ਼ਰੂਰ, ਇਹ ਨਹੀਂ ਕਿ ਪਿੱਛੇ ਨਹੀਂ, ਜਿਹੜੀ ਚੀਜ਼ ਤੋਂ ਲੱਗੇ ਉਹ ਤਾਂ ਕਰਾਂਗੇ, ਪਰ ਸਮਾਂ ਲੱਗੂ ਥੋੜ੍ਹਾ ਜਿਹਾ।
ਹਾਂ ਹਾਂ ਸਮਝ। ਤੁਹਾਡੇ ਫਰਦਰ ਹੁਣ ਕੀ ਪਲਾਨ ਹੈ, ਕਿੱਦਾਂ ਕੀ ਆ ਰਿਹਾ?
ਜੀ ਮੇਰੇ ਗੀਤ ਕਾਫੀ ਪੈਂਡਿੰਗ ਬਣੇ ਪਏ ਆ, ਜਿਹੜੇ ਇਹਨਾਂ ਚੀਜ਼ਾਂ ਕਰਕੇ ਥੋੜ੍ਹੇ ਜਿਹੇ ਪੈਂਡਿੰਗ ਰਹਿ ਗਏ ਆ।
ਹੂੰ ਹੂੰ ਠੀਕ ਹੈ।
ਉਹਨਾਂ ਵਿੱਚ ਮਿਡਲੈਂਡ ਰੈਕਡ ਤੋਂ ਵੀ ਕੁਝ ਟਰੈਕ ਆ ਰਹੇ ਨੇ, ਕੁਝ ਲੋਕ ਤੱਥ ਨੇ ਔਰ ਕੁਝ ਕਮਰਸ਼ੀਅਲ ਵੀ ਨੇ, ਔਰ ਮੇਰੇ ਖੁਦ ਦੇ ਚੈਨਲ ਤੋਂ ਆ ਰਹੇ ਨੇ ਗੀਤ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਜਿੱਦਾਂ ਜਿੱਦਾਂ ਸਮਾਂ ਬਣਿਆ ਮੈਂ ਗੀਤ ਨੈਕਸਟ ਥੋੜ੍ਹੇ ਕੁ ਸਮੇਂ ਤੋਂ ਕਰੂੰਗਾ ਰਿਲੀਜ਼ ਸਾਰੇ।
ਹੂੰ ਹੂੰ ਠੀਕ ਹੈ। ਤੇ ਜਰਨੈਲ ਜੀ, ਤੁਸੀਂ ਜਿਹੜੇ ਹੁਣ ਆਪਣੀ ਆਡੀਅੰਸ ਸੁਣ ਰਹੀ ਜਾਂ ਜਿਹੜੇ ਨਵੇਂ ਸਿੰਗਰ ਆਹ ਲਾਈਨ ਦੇ ਵਿੱਚ ਆਉਣ ਜਾ ਰਹੇ ਆ, ਉਹ ਬਹੁਤ ਡਰਦੇ ਆ ਵੀ ਯਾਰ ਆਹ ਲਾਈਨ ਇੱਦਾਂ ਵਾ ਉੱਦਾਂ ਵਾ, ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਇਸ ਮਾਧਿਅਮ ਦੇ ਥਰੂ?
ਜੀ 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 ਜੀ। ਮੈਂ ਤਾਂ ਕਹਿਣਾ ਚਾਹੁੰਦਾ ਕਿ ਹਰੇਕ ਬੰਦੇ ਨੂੰ ਟਰਾਈ ਕਰਨਾ ਚਾਹੀਦਾ। ਦੇਖੋ ਹੁਣ ਅੱਗੇ ਪਹਿਲਾਂ ਵਾਲੀ ਗੱਲ ਤਾਂ ਹੈ ਨਹੀਂ ਵੀ ਤੁਹਾਨੂੰ ਬਹੁਤ ਮੁਸ਼ਕਲ ਨਾਲ ਆਉਣਾ ਪਊਗਾ। ਹਾਂ, ਅੱਗੇ ਜਦੋਂ ਬੰਦਾ ਐਜ਼ ਏ ਪ੍ਰੋਫੈਸ਼ਨਲ ਕਰਦਾ ਤਾਂ ਮੁਸ਼ਕਲਾਂ ਆਉਂਦੀਆਂ ਨੇ, ਪਰ ਜੇ ਤੁਸੀਂ ਟੈਲੈਂਟ ਨੂੰ ਅੱਗੇ ਵਿਖਾਉਂਦੇ ਜੇ ਤਾਂ ਫਿਰ ਇਹ ਜਿਹੜਾ ਸੋਸ਼ਲ ਮੀਡੀਆ ਹੈ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਪਲੇਟਫਾਰਮ ਹੈ ਨਾ।
ਹੂੰ ਹੂੰ ਬਿਲਕੁਲ।
ਅਤੇ ਮੈਨੂੰ ਲੱਗਦਾ ਵੀ ਇਹਦੇ 'ਤੇ ਬੰਦੇ ਨੂੰ ਟਰਾਈ ਜ਼ਰੂਰ ਕਰਨਾ ਚਾਹੀਦਾ ਪਹਿਲਾਂ। ਸਿੰਪਲ ਆ ਵੀ ਇਹ ਸੌਖਾ ਤਰੀਕਾ ਤੇ ਜ਼ਰੂਰੀ ਇਹ ਵੀ ਨਹੀਂ ਮੈਂ ਕਹਿੰਦਾ ਵੀ ਹਰ ਚੀਜ਼ ਪੈਸੇ ਨਾਲ ਆ।
ਹੂੰ ਹੂੰ
ਪੈਸੇ ਨਾਲ ਉਦੋਂ ਚੀਜ਼ ਬਣਦੀ ਆ ਜਦੋਂ ਤੁਸੀਂ ਐਸੇ ਪ੍ਰੋਫੈਸ਼ਨਲ ਕਰਦੇ ਜੇ, ਫਿਰ ਚੀਜ਼ ਜਿਹੜੀ ਆ ਉਹ ਮੈਨੂੰ ਲੱਗਦਾ ਵੀ ਮੈਂ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਜਿਹੜੀ ਐਡਵਰਟਾਈਜ਼ਮੈਂਟ ਫਿਰ ਜ਼ਰੂਰੀ ਹੈ ਜਦੋਂ ਐਜ਼ ਏ ਤੁਸੀਂ ਪ੍ਰੋਫੈਸ਼ਨਲ ਕੋਈ ਵੀ ਗੀਤ ਕਰਦੇ ਜੇ ਜਾਂ ਕੁਛ ਵੀ।
ਓਕੇ। ਹੂੰ ਹੂੰ ਫਿਰ ਜ਼ਰੂਰੀ ਹੈ। ਹੂੰ ਹੂੰ ਆਪਾਂ ਜਦੋਂ ਦੇਖਦੇ ਸੋਸ਼ਲ ਮੀਡੀਆ 'ਤੇ ਕਈ ਜਿੱਦਾਂ ਵਲੋਗਰ ਉਹ ਕਾਫੀ ਹੋ ਜਾਂਦੇ ਜਾਂ ਜਿਹੜੇ ਰੀਲਸ ਪਾਉਂਦੇ ਆ, ਉਹਨਾਂ ਨੇ ਆਪਣੀ ਨੋਰਮਲ ਪਾਈ ਹੁੰਦੀ ਜਾਂ ਕਿ ਸਿੰਗਰ ਆ, ਉਹਨਾਂ ਨੇ ਉੱਦਾਂ ਹੀ ਬੋਲ ਕੇ ਪਾਇਆ ਹੁੰਦਾ ਤੇ ਉਹ ਚੱਲ ਜਾਂਦੀ, ਵਾਇਰਲ ਹੋ ਜਾਂਦੀ ਆ।
ਜੀ ਜੀ ਬਿਲਕੁਲ ਬਿਲਕੁਲ
ਫਿਰ ਉਹ ਜਦੋਂ ਪ੍ਰੋਫੈਸ਼ਨ ਚਾਹੁੰਦੇ ਫਿਰ ਤਾਂ ਚਲੋ ਓਬਵੀਅਸਲੀ ਪੈਸੇ ਲੱਗਣੇ ਹੀ ਆ।
ਬਿਲਕੁਲ ਬਿਲਕੁਲ ਜੀ। ਉਹੀ ਆ, ਕਈ ਵਾਰ ਉਹ ਇਹ ਆ ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕੋਈ ਵੀ ਆਪਣਾ ਟੈਲੈਂਟ ਵਿਖਾਉਂਦੇ ਜਾਂ ਕੁਛ ਵੀ ਕਰਦੇ ਜੇ, ਗਾ ਕੇ ਵੀਡੀਓ ਪਾਉਂਦੇ ਜੇ ਕੁਛ ਵੀ, ਜੇ ਉਹ ਪਰਮਾਤਮਾ ਤੁਹਾਡਾ ਸਾਥ ਦਿੰਦਾ ਹੈ, ਬਾਈ ਲੱਕ ਦਿੰਦਾ ਹੈ, ਤਾਂ ਤੁਹਾਨੂੰ ਓਪਰਚੁਨਿਟੀ ਵੀ ਮਿਲ ਜਾਂਦੀ ਆ।
ਬਿਲਕੁਲ।
ਹੋ ਸਕਦਾ ਤੁਹਾਨੂੰ ਆਪਣੀ ਜੇਬ 'ਚੋਂ ਪੈਸੇ ਨਾ ਵੀ ਲਾਉਣੇ ਪੈਣ, ਵੀ ਜਿੱਦਾਂ ਕੰਪਨੀ ਆ ਤੁਹਾਨੂੰ ਤੁਹਾਡੇ ਤੋਂ Song ਬਾਏ ਕਰ ਲਏ ਜਾਂ ਕੁਛ ਵੀ ਜਿੱਦਾਂ ਵੀ।
ਹੂੰ ਹੂੰ ਬਿਲਕੁਲ।
ਜੀ ਜੀ।
ਤੇ ਸਭ ਤੋਂ ਅਸੀਂ ਤਾਂ ਤੁਹਾਡਾ ਬੜਾ ਧੰਨਵਾਦ, thank you ਕਰਦੇ ਹਾਂ, ਕਿਉਂਕਿ ਅੱਜ ਤੁਹਾਡਾ ਪਤਾ ਲੱਗਾ ਕਿ ਸ਼ੂਟ ਵੀ ਆ।
ਜੀ ਜੀ।
ਤੇ ਤੁਹਾਨੂੰ ਫੋਨ ਵੀ ਆਈ ਜਾ ਰਹੇ ਸ਼ੂਟ ਲਈ।
ਜੀ ਜੀ।
ਤੇ ਤੁਸੀਂ ਆਪਣਾ ਬਿਜ਼ੀ ਟਾਈਮ ਕੱਢ ਕੇ ਸਾਡੇ ਸਰੋਤਿਆਂ ਨੂੰ ਆਪਣੇ ਸੰਘਰਸ਼ ਜਾਂ ਵੀ ਕੀ ਮਿਊਜ਼ਿਕ ਦੇ ਵਿੱਚ ਚੱਲਦਾ, ਕੀ ਚੀਜ਼ ਜ਼ਰੂਰੀ, ਉਹਦੇ ਬਾਰੇ ਦੱਸਿਆ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸਟੂਡੀਓ ਤੇ। ਤੇ ਸਾਰੇ ਹੀ ਸੁਣਨ ਵਾਲਿਆਂ ਨੂੰ ਚੰਗਾ ਸੋਚੋ, ਆਪਣਾ ਆਲਾ ਦੁਆਲਾ ਵਧੀਆ ਰੱਖੋ ਤੇ ਇਨਸਾਨ ਦੀ ਇਨਸਾਨੀਅਤ ਤੌਰ ਤੇ ਰਿਸਪੈਕਟ ਕਰੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।